ਸੈਨੇਟ ਚੋਣਾਂ ਦੇ ਐਲਾਨ ਤੋਂ ਬਾਅਦ ਪੰਜਾਬ ਯੂਨੀਵਰਸਿਟੀ 'ਚ ਜਸ਼ਨ, ਵਿਦਿਆਰਥੀਆਂ ਨੇ ਕੈਂਪਸ 'ਚ ਕੱਢਿਆ ਵਿਕਟਰੀ ਮਾਰਚ, ਆਤਿਸ਼ਬਾਜ਼ੀ ਕੀਤੀ, ਮਿਠਾਈਆਂ ਵੀ ਵੰਡੀਆਂ। ਪੀਯੂ ਸੈਨੇਟ ਚੋਣਾਂ ਨੂੰ ਮਿਲੀ ਹਰੀ ਝੰਡੀ, ਉਪ ਰਾਸ਼ਟਰਪਤੀ ਨੇ ਦਿੱਤੀ ਮਨਜ਼ੂਰੀ। ਦੋ ਹਜ਼ਾਰ ਛੱਬੀ ਦੇ ਸਤੰਬਰ ਅਕਤੂਬਰ 'ਚ ਹੋਣਗੇ ਇਲੈਕਸ਼ਨ, ਵਾਈਸ ਚਾਂਸਲਰ ਨੇ ਭੇਜਿਆ ਸੀ ਸ਼ਡਿਊਲ। ਪੀਯੂ 'ਚ ਚੋਣਾਂ ਦੇ ਐਲਾਨ ਤੋਂ ਬਾਅਦ ਬੋਲੇ ਵਾਈਸ ਚਾਂਸਲਰ, ਕਿਹਾ ਵਿਦਿਆਰਥੀਆਂ ਦੀ ਮੰਗ ਹੋਈ ਪੂਰੀ, ਹੁਣ ਪੜ੍ਹਾਈ ਤੇ ਦੇਣ ਧਿਆਨ। ਪੰਜਾਬ 'ਚ ਮਨਰੇਗਾ ਦੀਆਂ ਗੜਬੜੀਆਂ ਦੀ ਹੋਏਗੀ ਜਾਂਚ, ਕੇਂਦਰੀ ਮੰਤਰੀ Shivraj Singh Chouhan ਦਾ ਬਿਆਨ, ਕਿਹਾ ਲਗਾਤਾਰ ਗੜਬੜੀਆਂ ਦੀਆਂ ਮਿਲ ਰਹੀਆਂ ਸ਼ਿਕਾਇਤਾਂ, ਜਾਂਚ ਲਈ ਕੇਂਦਰ ਭੇਜੇਗਾ ਟੀਮ। ਹੜ੍ਹ ਪੀੜਤਾਂ ਲਈ ਐਲਾਨੇ ਸੋਲਾਂ ਸੌ ਕਰੋੜ ਦੇ ਪੈਕੇਜ ਤੇ ਸਿਆਸਤ ਗਰਮਾਈ। ਕੇਂਦਰੀ ਮੰਤਰੀ ਨੇ ਕਿਹਾ ਹੁਣ ਤੱਕ ਚਾਰ ਸੌ ਅੱਸੀ ਕਰੋੜ ਕੀਤੇ ਜਾਰੀ, ਪਚੱਤਰ ਫੀਸਦੀ ਰਕਮ ਦੇ ਖਰਚ ਦਾ ਸਰਟੀਫਿਕੇਟ ਦੇਣ ਤੇ ਹੀ ਜਾਰੀ ਹੋਏਗਾ ਹੋਰ ਪੈਸਾ। ਜਲੰਧਰ 'ਚ ਕਤਲ ਕੀਤੀ ਬੱਚੀ ਦੇ ਪਰਿਵਾਰ ਲਈ ਪੰਜਾਬ ਸਰਕਾਰ ਦਾ ਐਲਾਨ, ਮ੍ਰਿਤਕ ਬੱਚੀ ਦੀ ਮਾਂ ਨੂੰ ਮਿਲੇਗੀ ਸਰਕਾਰੀ ਨੌਕਰੀ। ਕੇਸ 'ਚ ਲਾਪਰਵਾਹੀ ਵਰਤਣ ਵਾਲੇ ਏਐਸਆਈ ਨੂੰ ਕੀਤਾ ਨੌਕਰੀ ਤੋਂ ਬਰਖਾਸਤ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਕੇਂਦਰੀ ਮੰਤਰੀ ਦੇ ਪੰਜਾਬ ਦੌਰੇ ਤੋਂ। ਜਦੋਂ ਕੇਂਦਰੀ ਮੰਤਰੀ ਪੰਜਾਬ ਆਉਣ, ਪੰਜਾਬ ਦੇ ਵਿੱਚ ਕਿਸਾਨਾਂ ਨਾਲ ਮੁਲਾਕਾਤ ਕਰਨ, ਪੰਜਾਬ ਦੇ ਵਿੱਚ ਮਨਰੇਗਾ ਮਜ਼ਦੂਰਾਂ ਨਾਲ ਮੁਲਾਕਾਤ ਕਰਨ ਤੇ ਉਸ ਤੋਂ ਬਾਅਦ ਕੇਂਦਰੀ ਮੰਤਰੀ ਦਾ ਇਹ ਬਿਆਨ ਆ ਜਾਵੇ ਕਿ ਪੰਜਾਬ ਦੇ ਵਿੱਚ ਮਨਰੇਗਾ ਮਜ਼ਦੂਰਾਂ ਦੀ ਮਜ਼ਦੂਰੀ ਨੂੰ ਲੈ ਕੇ ਗੜਬੜੀਆਂ ਨੇ ਤੇ ਕੇਂਦਰ ਉਸ ਦੀ ਜਾਂਚ ਕਰੇਗਾ, ਔਰ ਜਦੋਂ ਸਵਾਲ ਸੂਬਾ ਸਰਕਾਰ ਤੇ ਉੱਠਣ ਫਿਰ ਫਰਕ ਤਾਂ ਪੈਂਦਾ ਹੈ। ਸੋ ਅੱਜ ਸ਼ੁਰੂਆਤ ਕੇਂਦਰੀ ਮੰਤਰੀ ਦੇ ਇਸੇ ਦੌਰੇ ਤੋਂ। ਕੇਂਦਰੀ ਮੰਤਰੀ Shivraj Singh Chouhan ਨੇ ਅੱਜ ਪੰਜਾਬ ਦੌਰੇ ਦੌਰਾਨ ਇੱਕ ਵੱਡਾ ਬਿਆਨ ਦਿੱਤਾ ਮਨਰੇਗਾ 'ਚ ਗੜਬੜੀਆਂ ਨੂੰ ਲੈ ਕੇ। ਉਹਨਾਂ ਕਿਹਾ ਕਿ ਉਹਨਾਂ ਮਨਰੇਗਾ ਮਜ਼ਦੂਰਾਂ ਦੇ ਨਾਲ ਗੱਲਬਾਤ ਕੀਤੀ ਹੈ, ਬਹੁਤ ਸਾਰੇ ਤੱਥ ਉਹਨਾਂ ਦੇ ਕੋਲ ਆਏ ਨੇ। ਮਜ਼ਦੂਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਪੈਸਾ ਨਹੀਂ ਮਿਲਦਾ। ਉਹਨਾਂ ਕਿਹਾ ਕਿ ਜਦੋਂ ਕਿ ਕੇਂਦਰ ਇਹ ਪੂਰੀ ਰਾਸ਼ੀ ਭੇਜ ਰਿਹਾ ਔਰ ਇਹ ਪੈਸਾ ਠੇਕੇਦਾਰਾਂ ਲਈ ਨਹੀਂ, ਇਹ ਪੈਸਾ ਗਰੀਬ ਲੋਕਾਂ ਦੇ ਲਈ ਹੈ ਜਿਨ੍ਹਾਂ ਨੂੰ ਮਨਰੇਗਾ ਦੇ ਤਹਿਤ ਬੱਝਵਾਂ ਰੋਜ਼ਗਾਰ ਦੇਣਾ ਸਰਕਾਰ ਦੀ ਸਕੀਮ ਹੈ, ਜਿਨ੍ਹਾਂ ਨੂੰ ਪੱਕਾ ਰੋਜ਼ਗਾਰ ਦੇਣਾ ਸਰਕਾਰ ਦੀ ਸਕੀਮ ਹੈ ਔਰ ਉਸ ਦੇ ਵਿੱਚ ਘੱਟੋ ਘੱਟ ਦਿਨ ਨਿਰਧਾਰਿਤ ਹੁੰਦੇ ਨੇ ਕਿ ਸਾਲ ਦੇ ਵਿੱਚ ਇੰਨੇ ਦਿਨ ਗਰੀਬ ਵਿਅਕਤੀ ਨੂੰ ਰੋਜ਼ਗਾਰ ਮਿਲੇਗਾ ਹੀ ਮਿਲੇਗਾ। ਪਰ ਇਹ ਪੈਸਾ ਉਹਨਾਂ ਕਿਹਾ ਕਿ ਸਹੀ ਹੱਥਾਂ ਤੱਕ ਨਹੀਂ ਪਹੁੰਚ ਰਿਹਾ ਤੇ ਹੁਣ ਇਹਨਾਂ ਗੜਬੜੀਆਂ ਦੀ ਜਾਂਚ ਦੇ ਲਈ ਕੇਂਦਰ ਇੱਕ ਟੀਮ ਬਣਾ ਕੇ ਭੇਜੇਗੀ ਤੇ ਜਿੱਥੇ ਗੜਬੜੀ ਪਾਈ ਗਈ ਉੱਥੇ ਦੋਸ਼ੀਆਂ ਦੇ ਖਿਲਾਫ ਕਾਰਵਾਈ।
ਦਰਅਸਲ ਪੰਜਾਬ ਦੌਰੇ ਤੇ ਆਏ ਕੇਂਦਰੀ ਖੇਤੀ ਮੰਤਰੀ Shivraj Singh Chouhan ਨੂੰ ਮਨਰੇਗਾ ਨਾਲ ਸੰਬੰਧਿਤ ਕਈ ਸ਼ਿਕਾਇਤਾਂ ਮਿਲੀਆਂ, ਜਿਸ ਤੋਂ ਬਾਅਦ ਉਹਨਾਂ ਨੇ ਗੜਬੜੀਆਂ ਦੀ ਜਾਂਚ ਦੇ ਲਈ ਕੇਂਦਰ ਤੋਂ ਟੀਮ ਭੇਜਣ ਦੀ ਗੱਲ ਕਹੀ।
कि काम मजदूरों को मिला ही नहीं और काम हो गया। ये बहुत गंभीर है। राज्य सरकार से भी मैंने अनुरोध किया है कि ऐसे मामले में जांच करे और दोषियों को दंडित करने का काम करे।
ਖੇਤੀਬਾੜੀ ਮੰਤਰੀ ਨੇ ਦਾਅਵਾ ਕੀਤਾ ਕਿ ਪਰਾਲੀ ਸਾੜਨ ਦੇ ਮਾਮਲਿਆਂ 'ਚ ਵੀ ਪਚਾਸੀ ਪਰਸੈਂਟ ਦੀ ਕਮੀ ਆਈ ਹੈ।
खुद देखने गया खेतों में और मैंने देश को संदेश दिया कि इस बार पंजाब ने पूरे देश को राह दिखाई है। पराली जलाने की घटनाओं में अभूतपूर्व कमी आई, पचासी परसेंट कमी आई।
ਹੁਣ ਕੇਂਦਰ ਦੀ ਟੀਮ ਪੰਜਾਬ ਪਹੁੰਚ ਕੇ ਮਨਰੇਗਾ 'ਚ ਗੜਬੜੀਆਂ ਦੀਆਂ ਪਰਤਾਂ ਖੋਲ੍ਹੇਗੀ। ਸਵਾਲ ਇਹ ਹੈ ਕਿ ਜਾਂਚ ਤੋਂ ਬਾਅਦ ਸਾਹਮਣੇ ਆਉਣ ਵਾਲਾ ਸੱਚ ਕਿਸ ਦੇ ਦਾਮਨ ਨੂੰ ਦਾਗਦਾਰ ਕਰੇਗਾ। ਤੇ ਅੱਜ ਦੇ ਸਵਾਲ ਤੇ ਨਜ਼ਰ ਪਾ ਲੈਂਦੇ ਹਾਂ। ਸਵਾਲ ਵੀ ਸਾਡਾ ਮਨਰੇਗਾ ਸਕੀਮ ਦੇ ਨਾਲ ਹੀ ਜੁੜਿਆ ਹੋਇਆ ਹੈ। ਸਵਾਲ ਸਕਰੀਨ ਤੇ ਹੈ ਕਿ ਮਨਰੇਗਾ ਸਕੀਮ ਦੀ ਸ਼ੁਰੂਆਤ ਕਦੋਂ ਹੋਈ ਸੀ, ਕਿਹੜੇ ਸੰਨ ਦੇ ਵਿੱਚ ਮਨਰੇਗਾ ਸਕੀਮ ਸ਼ੁਰੂ ਕੀਤੀ ਗਈ ਸੀ? ਦੋ ਹਜ਼ਾਰ ਤਿੰਨ, ਦੋ ਹਜ਼ਾਰ ਛੇ, ਦੋ ਹਜ਼ਾਰ ਨੌਂ ਜਾਂ ਦੋ ਹਜ਼ਾਰ ਚੌਦਾਂ? ਸੋ ਇਸ ਦਾ ਸਹੀ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਅਖੀਰ ਦੇ ਵਿੱਚ ਦੇਵਾਂਗੇ। ਉਦੋਂ ਤੱਕ ਤੁਸੀਂ ਆਪਣੇ ਜਵਾਬ ਸਾਨੂੰ ਮੈਸੇਜ ਦੇ ਜ਼ਰੀਏ ਭੇਜਦੇ ਰਹੋ। ਅੱਗੇ ਵਧਦੇ ਹਾਂ। ਜ਼ਿਕਰ ਕੇਂਦਰੀ ਮੰਤਰੀ ਵੱਲੋਂ ਸੋਲਾਂ ਸੌ ਕਰੋੜ ਦੇ ਫੰਡ ਦਾ ਵੀ ਕੀਤਾ ਗਿਆ, ਕਿਉਂਕਿ ਸਵਾਲ ਪੁੱਛਿਆ ਗਿਆ ਸੀ ਕਿ ਕੇਂਦਰ ਨੇ ਰਾਸ਼ੀ ਐਲਾਨ ਤਾਂ ਦਿੱਤੀ ਪਰ ਪੈਸਾ ਆਇਆ ਕਿੱਥੇ? ਤਾਂ ਕੇਂਦਰੀ ਮੰਤਰੀ ਨੇ ਕਿਹਾ ਕਿ ਚਾਰ ਸੌ ਅੱਸੀ ਕਰੋੜ ਰੁਪਏ ਦੇ ਦਿੱਤੇ ਨੇ, ਬਾਕੀ ਦਾ ਪੈਸਾ ਜਦੋਂ ਉਸ ਦੇ ਵਰਤੋਂ ਸਰਟੀਫਿਕੇਟ ਜਮ੍ਹਾਂ ਕਰਾਏ ਜਾਣਗੇ ਫਿਰ ਮਿਲੇਗਾ। ਉਹਨਾਂ ਨੇ ਕਿਹਾ ਕਿ ਚਾਰ ਸੌ ਅੱਸੀ ਕਰੋੜ ਆ ਚੁੱਕਿਆ ਹੈ, ਪੈਸਾ ਜਿਵੇਂ ਖਰਚ ਹੁੰਦਾ ਉਵੇਂ ਹੀ ਭੇਜ ਦਿੱਤਾ ਜਾਂਦਾ ਹੈ। ਜਦੋਂ ਤੱਕ ਪਝੱਤਰ ਫੀਸਦੀ ਖਰਚ ਦਾ ਸਰਟੀਫਿਕੇਟ ਨਹੀਂ ਮਿਲਦਾ ਉਦੋਂ ਤੱਕ ਅਗਲਾ ਪੈਸਾ ਜਾਰੀ ਨਹੀਂ ਕੀਤਾ ਜਾ ਸਕਦਾ।
ਪਚਾਸੀ परसेंट खर्चे का यूटिलाइजेशन सर्टिफिकेट नहीं मिलता तब तक दूसरी राशि नहीं आती।
ये कौन नहीं दे रहा? ये पंजाब नहीं दे रहा।
ये तो राज्य सरकार को देना है ना, वो देंगे, पैसा आता जाएगा, कोई कमी पंजाब के लिए नहीं है।
ਉਧਰ ਆਪ ਦਾ ਕਹਿਣਾ ਹੈ ਕਿ ਸਾਰੇ ਬੀਜੇਪੀ ਦੇ ਆਗੂ ਵੱਖੋ ਵੱਖਰੇ ਬਿਆਨ ਦੇ ਰਹੇ ਨੇ। ਕੋਈ ਕਹਿੰਦਾ ਸੋਲਾਂ ਸੌ ਕਰੋੜ ਆ ਗਏ, ਕੋਈ ਕਹਿੰਦਾ ਚਾਰ ਸੌ ਕਰੋੜ, ਤੇ ਹੁਣ ਕੇਂਦਰੀ ਖੇਤੀ ਮੰਤਰੀ ਕਹਿ ਰਹੇ ਨੇ ਚਾਰ ਸੌ ਅੱਸੀ ਕਰੋੜ ਦੇ ਦਿੱਤੇ।
ਮੇਰਾ ਖਿਆਲ ਹੈ ਜੀ ਪਹਿਲਾਂ ਭਾਰਤੀ ਜਨਤਾ ਪਾਰਟੀ ਵਾਲੇ ਆਪਸ 'ਚ ਸਲਾਹ ਕਰ ਲੈਣ ਕਿਸ ਫਿਗਰ ਦੇ ਉੱਤੇ ਕੀ ਗੱਲ ਜਿਹੜੀ ਆ ਉਹ ਕਰਨੀ ਆ ਤੇ ਕਿੰਨੇ ਪੈਸੇ ਜਿਹੜੇ ਦਿੱਤੇ ਆ। ਮੈਂ ਕੱਲ ਵੀ ਗੱਲ ਕਹੀ ਸੀਗੀ ਕਿ ਜਿਨ੍ਹਾਂ ਨੇ ਪੈਸੇ ਦਿੱਤੇ ਹੁੰਦੇ ਆ, ਹਿਸਾਬ ਕਿਤਾਬ ਤਾਂ ਉਹਨਾਂ ਕੋਲੇ ਵੀ ਹੁੰਦਾ ਨਾ ਜੀ, ਉਹ ਫਿਗਰ ਜਾਰੀ ਕਰ ਦਿਓ ਕਿਸ ਕਿਸ ਦਿਨ ਕਿੰਨੇ ਪੈਸੇ ਜਿਹੜੇ ਦਿੱਤੇ ਸੀ।
ਜੀ। ਪੰਜਾਬ 'ਚ ਆਏ ਹੜ੍ਹ ਤੋਂ ਬਾਅਦ ਕੇਂਦਰ ਵੱਲੋਂ ਜਾਰੀ ਸੋਲਾਂ ਸੌ ਕਰੋੜ ਦੇ ਫੰਡ ਨੂੰ ਲੈ ਕੇ ਉਦੋਂ ਤੋਂ ਹੀ ਘਮਾਸਾਨ ਮਚਿਆ ਹੋਇਆ ਹੈ। ਦਰਅਸਲ ਪੰਜਾਬ ਸਰਕਾਰ ਨੇ ਵੀਹ ਹਜ਼ਾਰ ਕਰੋੜ ਦੇ ਫੰਡ ਦੀ ਮੰਗ ਕੀਤੀ ਸੀ।
ਤੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਆਪਣੇ ਪੰਜਾਬ ਦੌਰੇ ਦੌਰਾਨ ਮੋਗਾ ਦੇ ਪਿੰਡ ਰਣਸੀ ਕਲਾਂ ਦੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤੇ ਨਾ ਸਿਰਫ ਉਹਨਾਂ ਦੇ ਨਾਲ ਚਰਚਾ ਹੋਈ ਬਲਕਿ ਰਣਸੀ ਕਲਾਂ ਪਿੰਡ ਦੀ ਤਾਰੀਫ ਵੀ ਕੀਤੀ ਗਈ ਕਿ ਪਿਛਲੇ ਛੇ ਸਾਲਾਂ ਦੇ ਵਿੱਚ ਕਦੇ ਪਰਾਲੀ ਨਹੀਂ ਸਾੜੀ। ਜਿੱਥੇ ਉਹਨਾਂ ਨੇ ਪਹਿਲਾਂ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ, ਇਸ ਤੋਂ ਬਾਅਦ ਮੰਜੀ ਤੇ ਬੈਠ ਕੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਇਆ।
यहाँ की पंचायत ने जन भागीदारी के नए रिकॉर्ड स्थापित किए हैं, लेकिन आज जो ट्रेडिशनल मक्के दी रोटी और सरसों दा साग खा के आनंद आ गया।
ਖਾਣਾ ਖਾਣ ਤੋਂ ਬਾਅਦ ਖੇਤੀ ਮੰਤਰੀ ਪੰਚਾਇਤ ਦੇ ਨਾਲ ਕਿਸਾਨਾਂ ਦੇ ਖੇਤਾਂ 'ਚ ਗਏ ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨਾਲ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵੀ ਮੌਜੂਦ ਰਹੇ।
Shivraj Chouhan ਜੀ ਦੱਸ ਰਹੇ ਸੀ ਜਦੋਂ ਇੱਥੇ ਆ ਰਿਹਾ ਕਿ ਮੈਂ ਇੱਕ ਆ ਜਿਹੜਾ ਇਹਨਾਂ ਨੇ ਉਦਾਹਰਨ ਬਣਾਇਆ ਹੈ ਪਿੰਡ 'ਚ, ਉਹ ਬਾਕੀ ਸਾਰੇ ਦੇਸ਼ ਦੇ ਅੰਦਰ ਵੀ ਉਹ ਇੱਕ ਮੈਸੇਜ ਜਾਵੇ ਵੀ ਕਿਸਾਨ ਜੇ ਅੱਗੇ ਹੋ ਕੇ ਲੱਗਣ, ਉਸ ਗੱਲ ਨੂੰ ਸਮਝ ਕੇ ਉਹਦੇ ਬਾਅਦ ਕਿਸਾਨ ਆਪੇ ਆਪ ਨਾਲ ਲੱਗ ਜਾਣਗੇ।
ਦਰਅਸਲ ਰਣਸੀ ਕਲਾਂ ਪਿੰਡ ਪੰਚਾਇਤ ਦੇ ਵਿੱਚ ਜਨ ਹਿੱਸੇਦਾਰੀ ਦੇ ਨਵੇਂ ਰਿਕਾਰਡ ਬਣਾ ਚੁੱਕੀ ਹੈ। ਰਣਸੀ ਕਲਾਂ ਪਿੰਡ ਦੇ ਕਿਸਾਨ ਛੇ ਸਾਲ ਤੋਂ ਪਰਾਲੀ ਤੇ ਕਣਕ ਦੇ ਨਾੜ ਨੂੰ ਨਹੀਂ ਸਾੜ ਰਹੇ। ਤਾਂ ਕੇਂਦਰੀ ਮੰਤਰੀ ਦਾ ਪੰਜਾਬ ਦੌਰਾ ਕਈ ਪੱਖਾਂ ਤੋਂ ਅਹਿਮ ਰਿਹਾ। ਕਈ ਬਿਆਨ ਉਹਨਾਂ ਦੇ ਪੰਜਾਬ ਦੀ ਸਿਆਸਤ ਨੂੰ ਗਰਮਾ ਗਏ ਔਰ ਜਦੋਂ ਗੜਬੜੀਆਂ ਦਾ ਜ਼ਿਕਰ ਕਰਦੇ ਹੋਏ ਜਾਂਚ ਦੀ ਗੱਲ ਕਹਿ ਦਿੱਤੀ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ ਜ਼ਿਕਰ ਪੰਜਾਬ ਯੂਨੀਵਰਸਿਟੀ ਦਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਤੇ ਸਿੰਡੀਕੇਟ ਚੋਣਾਂ ਨੂੰ ਚਾਂਸਲਰ ਵੱਲੋਂ ਯਾਨੀ ਦੇਸ਼ ਦੇ ਉਪ ਰਾਸ਼ਟਰਪਤੀ ਵੱਲੋਂ ਹਰੀ ਝੰਡੀ ਮਿਲੀ। ਇਸ ਨੂੰ ਲੈ ਕੇ ਬਕਾਇਦਾ ਉਪ ਰਾਸ਼ਟਰਪਤੀ ਦਫ਼ਤਰ ਵੱਲੋਂ ਇੱਕ ਚਿੱਠੀ ਵੀ ਜਾਰੀ ਕੀਤੀ ਗਈ ਹੈ, ਜਿਸ 'ਚ ਵੀਸੀ ਵੱਲੋਂ ਭੇਜੇ ਗਏ ਸ਼ਡਿਊਲ ਮੁਤਾਬਕ ਹੀ ਚੋਣਾਂ ਕਰਵਾਉਣ ਨੂੰ ਮਨਜ਼ੂਰੀ ਦਿੱਤੀ ਗਈ, ਯਾਨੀ ਕਿ ਅਗਲੇ ਸਾਲ ਸਤੰਬਰ ਅਕਤੂਬਰ ਦੇ ਮਹੀਨੇ 'ਚ ਚੋਣਾਂ ਹੋਣਗੀਆਂ। ਸੈਨੇਟ ਤੇ ਸਿੰਡੀਕੇਟ 'ਚ ਕਾਲਜ ਪ੍ਰਿੰਸੀਪਲ ਦੇ ਮੈਂਬਰਾਂ ਲਈ ਚੋਣ ਸੱਤ ਸਤੰਬਰ ਨੂੰ ਹੋਏਗੀ, ਜਦਕਿ ਨਤੀਜਾ ਦੋ ਦਿਨਾਂ ਬਾਅਦ ਆਏਗਾ। ਯੂਨੀਵਰਸਿਟੀ ਪ੍ਰੋਫੈਸਰ ਤੇ ਸਹਾਇਕ ਪ੍ਰੋਫੈਸਰ ਦੀ VOTING ਚੌਦਾਂ ਸਤੰਬਰ ਨੂੰ ਤੇ ਨਤੀਜਿਆਂ ਦਾ ਐਲਾਨ ਸੋਲਾਂ ਸਤੰਬਰ ਨੂੰ। ਆਰਟਸ ਕਾਲਜ ਮੁਖੀ, ਪ੍ਰੋਫੈਸਰ ਤੇ ਰਜਿਸਟਰਡ ਗ੍ਰੈਜੂਏਟ ਦੀ ਚੋਣ ਵੀਹ ਸਤੰਬਰ ਨੂੰ ਤੇ ਵੋਟਾਂ ਦੀ ਗਿਣਤੀ ਦੋ ਦਿਨਾਂ ਬਾਅਦ ਬਾਈ ਸਤੰਬਰ ਨੂੰ ਤੇ ਯੂਨੀਵਰਸਿਟੀ ਫੈਕਲਟੀ ਦੀ ਚੋਣ ਚਾਰ ਅਕਤੂਬਰ ਨੂੰ ਹੋਏਗੀ ਤੇ ਨਤੀਜਾ ਉਸੇ ਦਿਨ ਐਲਾਨਿਆ ਜਾਏਗਾ।
ਸਾਰੇ ਇਕਮੁੱਠ ਹੋ ਕੇ ਲੜਾਈ ਲੜ ਰਹੇ ਸੀ। ਬੜੀਆਂ ਕੋਝੀਆਂ ਚਾਲਾਂ ਵੀ ਚੱਲੀਆਂ ਗਈਆਂ ਕਿ ਹਰਿਆਣਵੀ ਸਾਡੇ ਨਾਲ ਨਹੀਂ ਹੈਗੇ ਜੀ, ਹਿਮਾਚਲੀ ਸਾਡੇ ਨਾਲ ਨਹੀਂ ਹੈਗੇ ਜੀ, ਪਰ ਉਹ ਸਾਰੀਆਂ ਗੱਲਾਂ ਦਾ ਜਵਾਬ ਇਹ ਜਿੱਤ ਹੈ। ਅੱਜ ਇਹ ਜਿੱਤ ਉਸ ਸਾਰੀਆਂ ਗੱਲਾਂ ਦਾ ਜਵਾਬ ਹੈ।
ਬਹਰਹਾਲ ਚੋਣਾਂ ਦੀ ਤਰੀਕ ਦੇ ਐਲਾਨ ਤੋਂ ਬਾਅਦ ਹੁਣ ਸ਼ੁੱਕਰਵਾਰ ਨੂੰ ਪੀਯੂ ਚੰਡੀਗੜ੍ਹ ਬਚਾਓ ਮੋਰਚੇ ਵੱਲੋਂ ਵਿਕਟਰੀ ਮਾਰਚ ਕੱਢਿਆ ਜਾਏਗਾ।
ਤੇ ਪੰਜਾਬ ਯੂਨੀਵਰਸਿਟੀ ਸੈਨੇਟ ਚੋਣਾਂ ਦੀਆਂ ਤਰੀਕਾਂ ਨੂੰ ਮਨਜ਼ੂਰੀ ਦਾ ਨੋਟੀਫਿਕੇਸ਼ਨ ਆਉਂਦੇ ਹੀ ਕੈਂਪਸ ਦੇ ਵਿੱਚ ਜਸ਼ਨ ਦਾ ਮਾਹੌਲ ਬਣ ਗਿਆ। ਵਿਦਿਆਰਥੀ ਖੁਸ਼ੀ ਨਾਲ ਝੂਮ ਉੱਠੇ ਤੇ ਚੋਣਾਂ ਦੀ ਨੋਟੀਫਿਕੇਸ਼ਨ ਨੂੰ ਖੁਦ ਦੀ ਜਿੱਤ ਦੱਸਿਆ।
ਅੱਜ ਸਾਡੀ ਹਿਸਟੋਰੀਕਲੀ ਜਿੱਤ ਹੋਈ ਹੈ ਤੇ ਅਸੀਂ ਇਸ ਚੀਜ਼ ਦੀ ਜਸ਼ਨ ਮਨਾ ਰਹੇ ਹਾਂ, ਖੁਸ਼ੀ ਮਨਾ ਰਹੇ ਹਾਂ। ਇੰਨੇ ਬੈਰੀਕੇਡ ਲਾਏ ਸੀ, ਇੰਨੀ ਪੁਲਿਸ ਲਾਈ ਸੀ, ਇੰਨਾ ਜ਼ਿਆਦਾ ਕੁਝ ਕੀਤਾ ਸੀ, ਪਰ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਚੀਰ ਕੇ ਅਸੀਂ ਅੱਜ ਜਿੱਤੇ ਹਾਂ। ਅਸੀਂ ਉਸ ਚੀਜ਼ ਦੀ ਖੁਸ਼ੀ ਮਨਾ ਰਹੇ ਹਾਂ।
ਪੰਜਾਬੀਆਂ ਦੇ ਏਕਤੇ ਦੀ ਜਿੱਤ ਹੈ ਤੇ ਖਾਸ ਕਰਕੇ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਆਪਸੀ ਇਕਮੁੱਠਤਾ ਦੇ ਨਾਲ, ਖਾਸ ਕਰਕੇ ਇੱਕ ਧਿਰ ਹੈ ਇੱਥੇ।
ਸੈਨੇਟ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਦੇ ਨਾਲ ਹੀ ਪੀਯੂ ਚੰਡੀਗੜ੍ਹ ਬਚਾਓ ਮੋਰਚਾ, ਜੋ ਪਿਛਲੇ ਪੱਚੀ ਦਿਨਾਂ ਤੋਂ ਯੂਨੀਵਰਸਿਟੀ ਦੇ ਵਿੱਚ ਧਰਨਾ ਦੇ ਰਿਹਾ ਸੀ, ਕਈ ਸੰਗਠਨਾਂ ਨੇ ਪ੍ਰਦਰਸ਼ਨ ਕੀਤੇ ਸੀ। ਅੰਦੋਲਨਕਾਰੀਆਂ ਨੇ ਚੇਤਾਵਨੀ ਦਿੱਤੀ ਸੀ ਕਿ ਜੇਕਰ ਚੋਣਾਂ ਦੀ ਤਰੀਕ ਦਾ ਐਲਾਨ ਨਾ ਹੋਇਆ ਤਾਂ ਤਿੰਨ ਦਸੰਬਰ ਨੂੰ ਪੰਜਾਬ ਦੇ ਸਾਰੇ ਬੀਜੇਪੀ ਦਫ਼ਤਰਾਂ ਦਾ ਘਿਰਾਓ ਕੀਤਾ ਜਾਏਗਾ। ਤਾਂ ਪਿਛਲੇ ਤੇ ਪੰਜਾਬ ਸਰਕਾਰ ਨੇ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਅਸਥਾਈ ਪੈਰੋਲ ਦੇਣ ਤੋਂ ਇਨਕਾਰ ਕਰ ਦਿੱਤਾ। ਤੇ ਅੰਮ੍ਰਿਤਸਰ ਪ੍ਰਸ਼ਾਸਨ ਦੀ ਰਿਪੋਰਟ ਨੂੰ ਆਧਾਰ ਬਣਾਉਂਦਿਆਂ ਸਰਕਾਰ ਨੇ ਪੈਰੋਲ ਅਰਜ਼ੀ ਹੀ ਰੱਦ ਕਰ ਦਿੱਤੀ। ਸੂਤਰਾਂ ਮੁਤਾਬਕ ਇਸ ਦੇ ਪਿੱਛੇ ਤਰਕ ਦਿੱਤਾ ਗਿਆ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਪੈਰੋਲ ਤੇ ਬਾਹਰ ਆਉਂਦਾ ਹੈ ਤਾਂ ਸੂਬੇ ਦੀ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ। ਕਾਬਲੇ ਗੌਰ ਹੈ ਕਿ ਐਨਐਸਏ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਨੇ ਸੰਸਦ ਦੇ ਸਰਦਰੁੱਤ ਸੈਸ਼ਨ 'ਚ ਸ਼ਾਮਿਲ ਹੋਣ ਲਈ ਹਾਈ ਕੋਰਟ ਤੋਂ ਪੈਰੋਲ ਮੰਗੀ ਸੀ। ਪਿਛਲੀ ਸੁਣਵਾਈ 'ਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੈਰੋਲ ਤੇ ਇੱਕ ਹਫ਼ਤੇ 'ਚ ਫੈਸਲਾ ਲੈਣ ਦੇ ਹੁਕਮ ਦਿੱਤੇ ਸੀ। ਸੰਸਦ ਦਾ ਸਰਦਰੁੱਤ ਸੈਸ਼ਨ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਚੱਲੇਗਾ, ਜਿਸ 'ਚ ਐਤਕੀ ਵੀ ਐਮਪੀ ਅੰਮ੍ਰਿਤਪਾਲ ਸਿੰਘ ਸ਼ਾਮਿਲ ਨਹੀਂ ਹੋ ਸਕਣਗੇ। ਤੇ ਸਾਬਕਾ ਡੀਜੀਪੀ ਤੇ ਸਾਬਕਾ ਮੰਤਰੀ ਰਜੀਆ ਸੁਲਤਾਨਾ ਦੇ ਬੇਟੇ ਅਕਿਲ ਅਖਤਰ ਦੀ ਮੌਤ ਤੋਂ ਬਾਅਦ ਪਹਿਲੀ ਵਾਰ ਉਹਨਾਂ ਦੀ ਬੇਟੀ ਦਾ ਬਿਆਨ ਸਾਹਮਣੇ। ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੀ ਬੇਟੀ ਨਿਸ਼ਤ ਅਖਤਰ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਕਿਸ ਦੇ ਦਾਅਵੇ ਸਹੀ ਨੇ ਤੇ ਕਿਸ ਦੇ ਗਲਤ, ਇਨਸ਼ਾਅੱਲਾ ਬਹੁਤ ਜਲਦ ਦੁਨੀਆ ਦੇ ਸਾਹਮਣੇ ਆ ਜਾਏਗਾ। ਦੇਸ਼ ਦੀ ਸਭ ਤੋਂ ਵੱਡੀ ਜਾਂਚ ਏਜੰਸੀ ਹੈ ਤੇ ਉਸ ਦੀ ਜਾਂਚ ਤੋਂ ਬਾਅਦ ਗੰਦੀ ਮਾਨਸਿਕਤਾ ਵਾਲੇ ਲੋਕਾਂ ਦੇ ਕੋਲ ਕਹਿਣ ਨੂੰ ਕੁਝ ਨਹੀਂ ਬਚੇਗਾ। ਦੱਸ ਦਈਏ ਕਿ ਸੋਲਾਂ ਅਕਤੂਬਰ ਦੀ ਦੇਰ ਰਾਤ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਬੇਟੇ ਅਕਿਲ ਅਖਤਰ ਦੀ ਪੰਚਕੂਲਾ ਦੇ ਐਮਡੀਸੀ ਸੈਕਟਰ ਚਾਰ 'ਚ ਉਹਨਾਂ ਦੀ ਕੋਠੀ 'ਚ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਸੀ। ਪਰਿਵਾਰ ਨੇ ਦੱਸਿਆ ਸੀ ਕਿ ਦਵਾਈਆਂ ਦੀ ਓਵਰਡੋਜ਼ ਦੀ ਵਜ੍ਹਾ ਨਾਲ ਮੌਤ ਹੋਈ ਹੈ। ਅਕਿਲ ਦੀ ਮੌਤ ਤੋਂ ਬਾਅਦ ਦਾ ਵੀਡੀਓ ਸਾਹਮਣੇ ਆਇਆ ਸੀ, ਜੋ ਸਤਾਈ ਅਗਸਤ ਦਾ ਦੱਸਿਆ ਗਿਆ। ਵੀਡੀਓ 'ਚ ਅਕਿਲ ਕਹਿੰਦੇ ਦਿਖਾਈ ਦਿੱਤੇ ਕਿ ਪਰਿਵਾਰ ਦੇ ਲੋਕ ਉਸ ਨੂੰ ਮਾਰਨ ਦੇ ਲਈ ਸਾਜ਼ਿਸ਼ਾਂ ਰਚ ਰਹੇ ਨੇ।
ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੇ ਵਿੱਚ ਦਿਵਿਆਂਗਾਂ ਦੇ ਖਿਲਾਫ ਅਸੰਵੇਦਨਸ਼ੀਲ ਟਿੱਪਣੀ ਕਰਨ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਅਨੋਖਾ ਤੇ ਵੱਡਾ ਫੈਸਲਾ ਸੁਣਾਇਆ। ਸੁਪਰੀਮ ਕੋਰਟ ਨੇ ਇੰਡੀਆਜ਼ ਗੌਟ ਲੇਟੈਂਟ ਨੂੰ ਹੋਸਟ ਕਰਨ ਵਾਲੇ ਯੂਟਿਊਬਰ ਸਮੇ ਰੈਨਾ ਸਮੇਤ ਚਾਰ ਕਮੇਡੀਅਨਸ ਨੂੰ ਆਦੇਸ਼ ਦਿੱਤਾ ਹੈ ਕਿ ਉਹ ਦਿਵਿਆਂਗਾਂ ਦੀਆਂ ਸਫਲ ਕਹਾਣੀਆਂ ਤੇ ਸ਼ੋਅ ਕਰਨ। ਬਕਾਇਦਾ ਇਹਨਾਂ ਚਾਰਾਂ ਨੂੰ ਮਹੀਨੇ 'ਚ ਘੱਟੋ-ਘੱਟ ਦੋ ਸ਼ੋਅ ਕਰਨ ਲਈ ਕਿਹਾ ਗਿਆ ਤਾਂ ਕਿ ਦਿਵਿਆਂਗਾਂ ਦੀਆਂ ਪ੍ਰੇਰਣਾਦਾਇਕ ਕਹਾਣੀਆਂ ਨਾਲ ਸਮਾਜ 'ਚ ਜਾਗਰੂਕਤਾ ਪੈਦਾ ਹੋ ਸਕੇ ਤੇ ਸਪਾਈਨਲ ਮਸਕੂਲਰ ਐਟਰੋਫੀ ਵਰਗੀ ਗੰਭੀਰ ਬਿਮਾਰੀਆਂ ਤੋਂ ਪੀੜਿਤ ਬੱਚਿਆਂ ਦੇ ਇਲਾਜ ਲਈ ਫੰਡ ਜੁਟਾਇਆ ਜਾ ਸਕੇ। ਅਨੋਖਾ ਫੈਸਲਾ ਸੁਣਾਉਣ ਵੇਲੇ ਚੀਫ ਜਸਟਿਸ ਆਫ ਇੰਡੀਆ ਨੇ ਇਹ ਵੀ ਕਿਹਾ ਕਿ ਇਹ ਕੋਈ ਸਜ਼ਾ ਨਹੀਂ, ਬਲਕਿ ਇੱਕ ਸਮਾਜਿਕ ਬੋਝ ਹੈ ਜੋ ਕੋਰਟ ਉਹਨਾਂ ਤੇ ਪਾ ਰਹੀ ਹੈ। ਕਾਬਲੇ ਗੌਰ ਹੈ ਕਿ ਸ਼ੋਅ 'ਚ ਐਸਐਮਏ ਤੋਂ ਪੀੜਿਤ ਬੱਚਿਆਂ ਦੇ ਮਹਿੰਗੇ ਇਲਾਜ ਦਾ ਮਜ਼ਾਕ ਉਡਾਇਆ ਗਿਆ ਸੀ, ਜਿਸ ਨੂੰ ਲੈ ਕੇ ਐਸਐਮਏ ਫਾਊਂਡੇਸ਼ਨ ਨੇ ਸੁਪਰੀਮ ਕੋਰਟ 'ਚ ਪਟੀਸ਼ਨ ਦਾਖਲ ਕੀਤੀ ਸੀ। ਹਾਲਾਂਕਿ ਇਸ ਪੂਰੇ ਮਾਮਲੇ 'ਚ ਸਮੇਂ ਰੈਨਾ ਪਹਿਲਾਂ ਹੀ ਮਾਫੀ ਵੀ ਮੰਗ ਚੁੱਕੇ ਨੇ।